ਅੱਜ ਤੁਹਾਨੂੰ ਅਸੀਂ ਕਾਫੀ ਪਿੱਛੇ ਲੈ ਚੱਲਦੇ ਹਾਂ, ਸੌ ਸਾਲ ਪਿੱਛੇ। ਰੁਸਤਮੇ ਜ਼ਮਾਨਾ ਗਾਮਾ ਪਹਿਲਵਾਨ ਜੀ ਤੇ ਉਹਨਾਂ ਦੇ ਭਰਾ ਇਮਾਮ ਬਖਸ਼ ਜੀ ਰੁਸਤਮੇ ਹਿੰਦ ਹੋਏ ਨੇ। ਬਹੁਤ ਤਕੜੇ ਪਹਿਲਵਾਨ ਹੋਏ ਨੇ। ਕੋਈ ਇੱਦਾਂ ਦਾ ਪਹਿਲਵਾਨ ਨਹੀਂ ਸੀ ਜਿਹੜਾ ਇਮਾਮ ਬਖਸ਼ ਨੇ ਨਾ ਢਾਇਆ ਹੋਵੇ। ਪਰ ਸਮਾਂ ਕਦੀ ਇੱਕੋ ਜਿਹਾ ਨਹੀਂ ਰਹਿੰਦਾ। ਇੱਕ ਸਮਾਂ ਆਇਆ, ਇਮਾਮ ਬਖਸ਼ ਦੇ ਸਾਹਮਣੇ ਕੋਈ ਨਹੀਂ ਟਿਕਣ ਵਾਲਾ ਸੀ। ਉਸ ਸਮੇਂ ਇਮਾਮ ਬਖਸ਼ ਗਾਮਾ ਜੀ ਦਾ ਭਰਾ ਸੀ ਜਿਹੜਾ, ਮਾੜੀ ਸੰਗਤ ਵਿੱਚ ਪੈ ਗਿਆ, ਨਸ਼ੇ ਕਰਨ ਲੱਗ ਪਿਆ, ਸੂਟਾ ਲਾਉਣ ਲੱਗ ਪਿਆ। ਦੇਖਣ ਨੂੰ ਸਰੀਰ ਬਹੁਤ ਵਧੀਆ ਸੀ, ਪਰ ਵਿੱਚੋਂ ਕੁਛ ਨਹੀਂ ਸੀਗਾ। ਇਸ ਸਮੇਂ ਜਿਹੜੇ ਪ੍ਰਮੋਟਰ ਸੀਗੇ ਖੇਡਾਂ ਦੇ, ਉਹਨਾਂ ਨੇ ਲਾਹੌਰ ਵਿੱਚ ਇੱਕ ਇਹਨਾਂ ਦਾ ਮੈਚ ਬੰਨ੍ਹ ਦਿੱਤਾ ਫਿਰੋਜ਼ਦੀਨ ਗੁੰਗੇ ਨਾਲ। Goonga Pehelwan Sialkot ਵਾਲਾ ਉਸ ਵੇਲੇ ਬੜੀ ਚੜ੍ਹਦੀ ਕਲਾ ਵਿੱਚ ਸੀਗਾ ਤੇ ਜਦੋਂ ਮੁਕਾਬਲਾ ਹੋਇਆ ਤਾਂ ਗੁੰਗੇ ਨੇ ਠਾਹ ਦੇਣੀ ਥੱਲੇ ਰੱਖ ਲਿਆ ਇਮਾਮ ਬਖਸ਼ ਨੂੰ, ਤੇ ਗੁੰਗਾ ਬਾਗੀਆਂ ਪਾਉਂਦਾ ਲਾਹੌਰ ਦੇ ਬਾਜ਼ਾਰਾਂ ਦੇ ਵਿੱਚ, ਲੋਕਾਂ ਨੇ ਮੋਢਿਆਂ ਤੇ ਚੱਕ ਲਿਆ ਤੇ ਕਹਿੰਦੇ ਨਵਾਂ ਰੁਸਤਮੇ ਹਿੰਦ ਆ ਗਿਆ। ਇੱਧਰ ਗਾਮਾ ਜੀ ਕਹਿੰਦੇ ਨਹੀਂ ਜੀ, ਅਸੀਂ ਨਹੀਂ ਮੰਨਦੇ, ਇਹ ਗਲਤ ਹੋ ਗਿਆ ਕੰਮ, ਇਹਦੇ ਤਾਂ ਮੋਢੇ ਨਹੀਂ ਲੱਗੇ। ਬੜੇ ਸਿਆਣੇ ਸਿਆਣੇ ਬੰਦੇ ਸੀਗੇ ਜੀ। ਉਹਨਾਂ ਨੇ ਸਮਝਾਇਆ ਗਾਮਾ ਜੀ ਨੂੰ ਵੀ ਅੱਜ ਇਮਾਮ ਬਖਸ਼ ਉਹਦੇ ਬਰਾਬਰ ਦੀ ਜੋੜ ਹੈ ਨਹੀਂ, ਅੱਜ ਤੁਸੀਂ ਦੁਬਾਰਾ ਮੁਕਾਬਲਾ ਨਾ ਕਰਾਓ। ਪਰ ਨਹੀਂ, ਗਾਮਾ ਜੀ ਨਹੀਂ ਮੰਨੇ। ਦੁਬਾਰਾ ਗੁੰਗੇ ਨੂੰ ਪਤਾ ਨਹੀਂ ਕਿੱਦਾਂ, ਉਹ ਤਾਂ ਵਿਚਾਰਾ ਗੁੰਗਾ ਸੀਗਾ, ਕਿੱਦਾਂ ਉਹਨੂੰ ਸਮਝਾ ਬੁਝਾ ਕੇ ਉਹਦਾ ਬਾਪ ਗਾਮੂ ਲੈ ਕੇ ਆਇਆ, ਦੁਬਾਰਾ ਮੁਕਾਬਲਾ ਕਰਾਇਆ। ਫੇਰ ਗੁੰਗਾ ਇਮਾਮ ਬਖਸ਼ ਦੇ ਮੋਢੇ ਲਾ ਕੇ ਉਹਦੀ ਛਾਤੀ ਤੇ ਬਹਿ ਗਿਆ, ਉਹਨੂੰ ਛੱਡੇ ਨਾ। ਉਹ ਜਿੱਦਾਂ ਕਹਿੰਦਾ ਹੋਵੇ ਵੀ ਹੁਣ ਦੱਸ ਢਿਆਂ ਕਿ ਨਹੀਂ। ਇਹ ਹਾਰ ਦਾ ਸਦਮਾ ਜਿਹੜਾ ਗਾਮਾ ਪਰਿਵਾਰ ਨੂੰ ਬਹੁਤ ਜ਼ਿਆਦਾ ਲੱਗਾ। ਗਾਮਾ ਜੀ ਇਮਾਮ ਬਖਸ਼ ਨੂੰ ਬਹੁਤ ਜ਼ਿਆਦਾ ਪ੍ਰੈਕਟਿਸ ਕਰਾਉਣ ਲੱਗ ਪਏ, ਨਸ਼ਿਆਂ ਤੋਂ ਵੀ ਛਡਾਇਆ। ਤੇ ਇੱਕ ਸਮਾਂ ਉਹਨਾਂ ਨੇ ਐਸਾ ਆਇਆ ਵੀ ਉਹਨਾਂ ਨੇ ਕਿਸੇ ਕੋਲੋਂ ਚੈੱਕ ਕਰਾਇਆ ਵੀ ਇਹ ਇਮਾਮ ਬਖਸ਼ ਹੁਣ ਉਹਦੀ ਜੋੜ ਹੈਗਾ ਕਿ ਨਹੀਂ ਗੁੰਗੇ ਪਹਿਲਵਾਨ ਦੀ। ਤਾਂ ਚੈੱਕ ਕਰਨ ਵਾਲੇ ਨੇ ਕਿਹਾ ਜੀ ਹੁਣ ਤਾਂ ਭਾਵੇਂ ਦੋ ਗੁੰਗੇ ਆ ਜਾਣ, ਇਮਾਮ ਬਖਸ਼ ਨਹੀਂ, ਹੁਣ ਤਾਂ ਇਹਦੀ ਬਹੁਤ ਜ਼ਿਆਦਾ ਪ੍ਰੈਕਟਿਸ ਹੈਗੀ ਆ। ਉਸੇ ਸਥਾਨ ਤੇ ਉੱਨੀ ਸੌ ਪੱਚੀ ਵਿੱਚ ਦੁਬਾਰਾ ਘੋਲ ਹੋਇਆ ਲਾਹੌਰ ਵਿੱਚ, ਤੇ ਇਮਾਮ ਬਖਸ਼ ਨੇ ਗੁੰਗੇ ਪਹਿਲਵਾਨ ਨੂੰ ਢਾਹ ਕੇ ਆਪਣਾ ਬਦਲਾ ਲਿਆ। ਪਰ ਅੱਜ ਤੱਕ ਵੀ ਪਹਿਲਵਾਨੀ ਦੇ ਇਤਿਹਾਸ ਵਿੱਚ ਜੇ ਕਿਸੇ ਨੇ ਇਮਾਮ ਬਖਸ਼ ਨੂੰ ਢਾਇਆ ਤਾਂ ਗੁੰਗੇ ਪਹਿਲਵਾਨ ਦਾ ਨਾਂ ਹੀ ਬੋਲਦਾ। ਇਮਾਮ ਬਖਸ਼ ਜੀ ਆਪ ਕਹਿੰਦੇ ਵੀ ਮੈਂ ਉਹਨੂੰ ਦੋ ਤਿੰਨ ਵਾਰੀ ਢਾਇਆ, ਮੇਰਾ ਕੋਈ ਨਾਂ ਨਹੀਂ ਲੈਂਦਾ, ਉਹਦਾ ਨਾਂ ਲਈ ਜਾਂਦਾ। ਪਰ ਸਭ ਤੋਂ ਵੱਡੀ ਗੱਲ ਇਹ ਆ, ਇਮਾਮ ਬਖਸ਼ ਪਹਿਲਵਾਨ ਨੇ ਆਪਣੇ ਨਸ਼ਿਆਂ ਤੇ ਕਾਬੂ ਪਾ ਕੇ ਗੁੰਗੇ ਪਹਿਲਵਾਨ ਨੂੰ ਢਾਇਆ।